ਇਹ ਮਾਮਲਾ ਜੀ ਕੱਲ੍ਹ 26/3/2025 ਨੂੰ ਸ਼੍ਰੀ ਸੁਨੀਲਦੀਪ ਸ਼ਰਮਾ ਸਾਹਿਬ AIG STF ਲੁਧਿਆਣਾ ਰੇਂਜ ਐਂਡ ਸ਼੍ਰੀ ਹਰਪਾਲ ਸਿੰਘ ਜੀ ਡੀਐਸਪੀ ਸਾਹਿਬ ਉਹਨਾਂ ਦੀ ਰਹਿਨਮਾਈ ਹੇਠ ਸਾਡੀ ਪੁਲਿਸ ਪਾਰਟੀ ਦੇ ਇਨਚਾਰਜ ਸਬ ਇੰਸਪੈਕਟਰ ਨਰੇਸ਼ ਕੁਮਾਰ ਜੀ ਨੇ ਟੀ ਪੁਆਇੰਟ ਸਰਕਟ ਹਾਊਸ ਨੇੜੇ ਨਾਕਾ ਲਗਾਇਆ ਹੋਇਆ ਸੀ ਜਿੱਥੇ ਦੋ ਨੌਜਵਾਨ ਮੋਟਰਸਾਈਕਲ ਸਪਲੈਂਡਰ ਤੇ ਉਹਨਦੇ ਦਿਖਾਈ ਦਿੱਤੇ ਜਿਨ੍ਹਾਂ ਨੂੰ ਸ਼ੱਕ ਦੇ ਬਿਹਾਵ ਤੇ ਸ਼੍ਰੀ ਅਜੀਤ ਕੁਮਾਰ ਡੀਐਸਪੀ ਸਾਹਿਬ ਏਐਨਟੀਫ ਲੁਧਿਆਣਾ ਰੇਂਜ ਦੀ ਰਹਿਮ ਹੈਟ ਚੈਕਿੰਗ ਕੀਤੀ ਚੈਕਿੰਗ ਦੌਰਾਨ ਇਹਨਾਂ ਦੇ ਕੋਲੋਂ 570 ਗ੍ਰਾਮ ਹੈਰੋਨ ਜਿਹੜੀ ਹੈ ਉਹ ਰਿਕਵਰ ਹੋਈ ਹੈ ਸਰ ਇਹ ਇੰਨੀ ਭਾਰੀ ਮਾਤਰਾ ਕਿੱਥੋਂ ਲੈ ਕੇ ਆਉਂਦੇ ਸੀ ਤੇ ਕਿੱਥੇ ਸਪਲਾਈ ਕਰਦੇ ਸੀਗੇ ਅੱਜ ਇਹਨਾਂ ਨੂੰ ਮਾਨਜੋਗ ਅਦਾਲਤ ਵਿੱਚ ਪੇਸ਼ ਕਰਕੇ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ ਐਂਡ ਫਰਦਰ ਇਨਵੈਸਟੀਗੇਸ਼ਨ ਵਿੱਚ ਇਹ ਪਤਾ ਕੀਤਾ ਜਾਵੇਗਾ ਇਹ ਕਿਥੋਂ ਹੈਰਨ ਲੈ ਕੇ ਆਏ ਸੀਗੇ ਤੇ ਅੱਗੇ ਕਿੱਥੇ ਇਹਨਾਂ ਨੇ ਸਪਲਾਈ ਕਰਨੀ ਸੀ ਇਸ ਮਾਮਲੇ ਦੀ ਬਹੁਤ ਹੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾਵੇਗੀ ਸਰ ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਤੇ ਪਹਿਲਾਂ ਕੀ ਕੰਮ ਕਰਦੇ ਸੀਗੇ ਤੇ ਇਹ ਇਹਨਾਂ ਨੇ ਨਸ਼ਾ ਤਸਕੀਰ ਕਿਤਾ ਹੈ ਬੈਕਗ੍ਰਾਉਂਡ ਇਹ ਜੀ ਵੱਡੀ ਹੈਬਵਾਲ ਜੱਸੀਆ ਰੋਡ ਦੇ ਨੇੜੇ ਦੇ ਰਹਿਣ ਵਾਲੇ ਹਨ ਇੱਕ ਲੜਕਾ ਜਿਹੜਾ ਉਹ ਇੱਥੇ ਰਿਸ਼ਤੇਦਾਰੀ ਦੇ ਵਿੱਚ ਇਹਨਾਂ ਕੋਲ ਆਇਲਟਸ ਕਰਨ ਆਇਆ ਸੀਗਾ ਤੇ ਇਹ ਦੋਨੇ ਰਲ ਕੇ ਹੈਰਨ ਵਿੱਚੋਂ ਦਾ ਧੰਦਾ ਕਰਦੇ ਸੀ ਇਹ ਦੋਨੋਂ ਆਪਸ਼ਰਿਕਸਰ ਹੈ ਜੀ ਪੁਰਾਣੇ ਜਾਣਕਾਰ ਦੋਸਤ ਹੈ ਜੀ ਕਿ ਰਿਸ਼ਤੇਦਾਰ ਵੀ ਆ ਕੀ ਇਹਨਾਂ ਤੇ ਕੋਈ ਪਹਿਲਾ ਮਾਮਲਾ ਦਰਜ ਹੈਗਾ ਇਸ ਦੀ ਨਡੁਗਾਈ ਨਾ ਚੈੱਕ ਕਰ ਰਹੇ ਆ ਅਗਰ ਕੋਈ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਤਾਂ ਆਪ ਜੀ ਦੇ ਤਾਨਾ ਜ਼ਿਲਾਂਦੇ ਜਾਵੇਗਾ ਸਰ ਇਹ ਖੁਦ ਵੀ ਉਹ ਡਿੱਕਨੇ ਇਹਨਾਂ ਦਾ ਜੀ ਹੁਣ ਅਸੀਂ ਮੈਡੀਕਲ ਕਰਵਾਵਾਂਗੇ ਤੇ ਨਾਲ ਡਾਕਟਰ ਟੈਸਟ ਵੀ ਕਰਵਾਇਆ ਜਾਵੇਗਾ ਤੇ ਫਿਰ ਉਹਦੇ ਵਿੱਚ ਪਤਾ ਲੱਗੇਗਾ ਕਿ ਇਹ ਹੀਂ ਦੀ ਹਿੰਦ ਅਦੀ ਹਨ ਤੇ ਫਿਲਹਾਲ ਐਨਟੀਐਫ ਕੋਈ ਕਾਰਵਾਈ ਕਰਦੀ ਹੈਗਾ ਤੇ ਐਨਟੀਐਫ ਇਹਨਾਂ ਦੇ ਹੁਣ ਦੌਰਾਨੀ ਰਿਮਾਂਡ ਡੁਗਾਈ ਦੇ ਨਾਲ ਪੁੱਛ ਕੇ ਸੜੇਗੀ ਤੇ ਉਮੀਦ ਹੈ ਕਿ ਇਹਨਾਂ ਕੋਲ ਬੜੇ ਅਹਿਮ ਖੁਲਾਸੇ ਹੋਣ ਦੀ ਸੁਭਾਵਨਾ ਹੈ ਇਹ ਮਾਮਲਾ ਜੀ ਕੱਲ 26/3/2025 ਨੂੰ ਸ਼੍ਰੀ ਸੁਨੀਦੀਪ ਸ਼ਰਮਾ ਸਾਹਿਬ AIG STF ਲੁਧਿਆਣਾ ਰੇਂਜ ਐਂਡ ਸ਼੍ਰੀ ਹਰਪਾਲ ਸਿੰਘ ਜੀ ਡੀਐਸਪੀ ਸਾਹਿਬ ਉਹਨਾਂ ਦੀ ਰਹਿਨਮਾਈ ਹੇਠ ਸਾਡੀ ਪੁਲਿਸ ਪਾਰਟੀ ਦੇ ਇਨਚਾਰਜ ਸਬ ਇੰਸਪੈਕਟਰ ਨਰੇਸ਼ ਕੁਮਾਰ ਜੀ ਨੇ ਟੀ ਪੁਆਇੰਟ ਸਰਕਟ ਹਾਊਸ ਨੇੜੇ ਨਾਕਾ ਲਗਾਇਆ ਹੋਇਆ ਸੀ ਜਿੱਥੇ ਦੋ ਨੌਜਵਾਨ ਮੋਟਰਸਾਈਕਲ ਸਪਲੈਂਡਰ ਤੇ ਉੰਦੇ ਦਿਖਾਈ ਦਿੱਤੇ ਜਿਨ੍ਹਾਂ ਨੂੰ ਸ਼ੱਕ ਦੇ ਵਿਹਾਰ ਤੇ ਸ਼੍ਰੀ ਅਜੀਤ ਕੁਮਾਰ ਡੀਐਸਪੀ ਸਾਹਿਬ ਏਐਨਟੀਫਲ ਲੁਧਿਆਣਾ ਰੇਂਜ ਦੀ ਰਹਿਮਹਿਟ ਚੈਕਿੰਗ ਕੀਤੀ ਚੈਕਿੰਗ ਦੌਰਾਨ ਇਹਨਾਂ ਦੇ ਕੋਲੋਂ 570 ਗ੍ਰਾਮ ਹੈਰਨ ਜਿਹੜੀ ਹੈ ਉਹ ਰਿਕਵਰ ਹੋਈ ਹੈ ਸਰ ਇੰਨੀ ਭਾਰੀ ਮਾਤਰ ਕਿੱਥੋਂ ਲੈ ਕੇ ਆਉਂਦੇ ਸੀ ਤੇ ਕਿੱਥੇ ਸਫਾਈ ਕਰਦੇ ਸੀ ਅੱਜ ਇਹਨਾਂ ਨੂੰ ਮਾਨਜੋਗ ਅਦਾਲਤ ਵਿੱਚ ਪੇਸ਼ ਕਰਕੇ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ ਐਂਡ ਫਰਦਰ ਇਨਵੈਸਟੀਗੇਸ਼ਨ ਵਿੱਚ ਇਹ ਪਤਾ ਕੀਤਾ ਜਾਵੇਗਾ ਇਹ ਕਿਥੋਂ ਹੈਰਨ ਲੈ ਕੇ ਆਏ ਸੀਗੇ ਤੇ ਅੱਗੇ ਕਿੱਥੇ ਇਹਨਾਂ ਨੇ ਸਪਲਾਈ ਕਰਨੀ ਸੀ ਇਸ ਮਾਮਲੇ ਦੀ ਬਹੁਤ ਹੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾਵੇਗੀ ਸਰ ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਤੇ ਪਹਿਲਾਂ ਕੀ ਕੰਮ ਕਰਦੇ ਸੀ ਕਿ ਤੇ ਇਹ ਇਹਨਾਂ ਨੇ ਨਸ਼ਾ ਤਸਕੀਰ ਕਿਤਾ ਹੈ ਬੈਕਗ੍ਰਾਉਂਡ ਹੈ ਜੀ ਵੱਡੀ ਹੈਬਵਾਲ ਜੱਸੀਆ ਰੋਡ ਦੇ ਨੇੜੇ ਦੇ ਰਹਿਣ ਵਾਲੇ ਹਨ ਇੱਕ ਲੜਕਾ ਜਿਹੜਾ ਉਹ ਇੱਥੇ ਰਿਸ਼ਤੇਦਾਰੀ ਦੇ ਵਿੱਚ ਇਹਨਾਂ ਕੋਲ ਆਇਲਟਸ ਕਰਨ ਆਇਆ ਸੀਗਾ ਤੇ ਇਹ ਦੋਨੇ ਰਲ ਕੇ ਹੈਰਨ ਵਿੱਚੋਂ ਦਾ ਧੰਦਾ ਕਰਦੇ ਸੀ ਇਹ ਦੋਨੋਂ ਆਪਸ਼ਰਕਸ ਰਹਿ ਰਹੇ ਸੀ ਜੀ ਪੁਰਾਣੇ ਜਾਣਕਾਰ ਦੋਸਤ ਹੈ ਜੀ ਤੇ ਰਿਸ਼ਤੇਦਾਰ ਵੀ ਆ ਕੀ ਇਹਨਾਂ ਤੇ ਕੋਈ ਪਹਿਲਾ ਮਾਮਲਾ ਦਰਜ ਹੈਗਾ ਇਸ ਦੀ ਨਡੂਗਾਈ ਨਾ ਚੈੱਕ ਕਰ ਰਹੇ ਆ ਅਗਰ ਕੋਈ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਤਾਂ ਆਪ ਜੀ ਦੇ ਤਾਨਾ ਚਿਲਾਂਦੇ ਜਾਵੇਗਾ ਸਰ ਇਹ ਖੁਦ ਵੀ ਉਹ ਡਿੱਕਨੇ ਇਹਨਾਂ ਦਾ ਜੀ ਹੁਣ ਅਸੀਂ ਮੈਡੀਕਲ ਕਰਵਾਵਾਂਗੇ ਤੇ ਨਾਲ ਡਾਕਟਰ ਟੈਸਟ ਵੀ ਕਰਵਾਇਆ ਜਾਵੇਗਾ ਤੇ ਫਿਰ ਉਹਦੇ ਵਿੱਚ ਪਤਾ ਲੱਗੇਗਾ ਕਿ ਇਹ ਕੀ ਦੀ ਅਧਿ ਹੰਤ ਨਹੀਂ ਤੇ ਫਿਲਹਾਲ ਐਨਟੀਐਫ ਕੋਈ ਕਾਰਨ ਕਰਦੀ ਹੈ ਨਾ ਤੇ ਐਨਟੀਐਫ ਇਹਨਾਂ ਦੇ ਹੁਣ ਦੌਰਾਨੀ ਰਿਮਾਂਡ ਡੂਗਾਈ ਦੇ ਨਾਲ ਪੁੱਛ ਕੇ ਸੜੇਗੀ ਤੇ ਉਮੀਦ ਹੈ ਕਿ ਇਹਨਾਂ ਕੋਲ ਬੜੇ ਅਹਿਮ ਖੁਲਾਸੇ ਹੋਣ ਦੀ ਸੁਭਾਵਨਾ ਹੈ